ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਹਿਸਟਰੀ ਦਾ ਟੌਪਿਕ ਕਰਾਂਗੇ, ਅਸਹਿਯੋਗ ਅੰਦੋਲਨ, ਜਿਸ ਨੂੰ ਆਪਾਂ ਨਾ ਮਿਲਵਰਤਨ ਅੰਦੋਲਨ ਵੀ ਕਹਿੰਦੇ ਹਾਂ। ਨਾ ਮਿਲਵਰਤਨ ਅੰਦੋਲਨ ਇਹ students semester BA semester third students ਲਈ ਇੰਪੋਰਟੈਂਟ ਆ। ਇਸ ਤੋਂ ਇਲਾਵਾ ਪਲੱਸ 1 ਸਟੂਡੈਂਟਸ ਲਈ ਇੰਪੋਰਟੈਂਟ ਆ ਤੇ ਅਦਰ ਕੈਂਡੀਡੇਟਸ ਜਿਹੜੇ ਵੀ ਹਿਸਟਰੀ ਦੀ ਆਪਣੀ ਤਿਆਰੀ ਕਰ ਰਹੇ ਉਹਨਾਂ ਸਭ ਲਈ ਇੰਪੋਰਟੈਂਟ ਆ ਟੌਪਿਕ। ਨਾ ਮਿਲਵਰਤਨ ਅੰਦੋਲਨ, ਜਿਸ ਨੂੰ ਆਪਾਂ ਅਸਹਿਯੋਗ ਅੰਦੋਲਨ ਵੀ ਕਹਿੰਦੇ ਹਾਂ, non cooperation movement 1920-22। ਹਾਂਜੀ, ਇਸ ਦੇ ਵਿੱਚ ਇਹਦਾ ਪ੍ਰੋਗਰਾਮ, ਵਿਕਾਸ ਜਾਂ ਸਫਲਤਾ ਕੀ ਸੀ, ਕੀ ਕਾਰਨ ਸੀ, ਕਿਉਂ ਸਫਲ ਹੋ ਗਿਆ, ਠੀਕ ਹੈ, ਕਿਉਂ ਇਹ ਵਾਪਸ ਲਿਆ ਗਿਆ, ਕੀ ਪ੍ਰਭਾਵ ਸੀ, ਸਾਰਾ ਟੌਪਿਕ ਕਰਾਂਗੇ ਇਹਦੇ ਵਿੱਚ। ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇਹਦੇ ਨਾ ਮਿਲਵਰਤਨ, ਜਿਹਨੂੰ ਅਸਹਿਯੋਗ ਅੰਦੋਲਨ ਵੀ ਕਹਿ ਦਿੰਦੇ, ਪਹਿਲਾਂ ਇਹਦੀ ਜਾਣ ਪਛਾਣ। ਹਾਂਜੀ, ਅਸਹਿਯੋਗ ਜਾਂ ਨਾ ਮਿਲਵਰਤਨ ਅੰਦੋਲਨ ਤੇ ਖਿਲਾਫਤ ਅੰਦੋਲਨ ਭਾਰਤੀ ਰਾਜਨੀਤੀ ਦੇ ਵਿੱਚ ਇੱਕ ਨਵੀਂ ਸ਼ਕਤੀ ਦੇ ਰੂਪ ਦੇ ਵਿੱਚ ਉੱਭਰੇ ਨੇ। ਮਹਾਤਮਾ ਗਾਂਧੀ ਤਾਂ ਅੰਗਰੇਜ਼ਾਂ ਦੀ ਨਿਆਂ ਪ੍ਰਿਯ, ਮਤਲਬ ਕਿ ਨਿਆਂ ਤੋਂ, ਨਿਆਂ ਪ੍ਰਿਯਰਤੋਂ ਤੋਂ ਵਿਸ਼ਵਾਸ ਜਿਹੜੇ ਕਿ ਚੱਕਿਆ ਗਿਆ ਸੀ, ਤਾਂ ਉਹਨਾਂ ਨੇ ਉਹਦਾ ਵਿਰੋਧ ਕਰਨ ਦਾ ਫੈਸਲਾ ਕੀਤਾ। ਤਾਂ ਵਿਰੋਧ ਜਿਹੜਾ ਮਹਾਤਮਾ ਗਾਂਧੀ ਬੰਦੂਕਾਂ ਨਾਲ ਨਹੀਂ ਸੀ ਕਰਨਾ ਚਾਹੁੰਦੇ, ਸਗੋਂ ਅਸਹਿਯੋਗ ਰਾਹੀਂ ਸ਼ਾਸਨ ਨੂੰ ਖਿੰਡ ਪੁੰਡ ਕਰਨਾ ਚਾਹੁੰਦੇ ਸੀ। ਮਤਲਬ ਕਿ ਵੀ ਉਹਨਾਂ ਦਾ ਕਿਸੇ ਵੀ ਤਰੀਕੇ ਨਾਲ ਸਹਿਯੋਗ ਨਾ ਕਰੋ, ਉਹਨਾਂ ਨਾਲ ਮੇਲ ਜੋਲ ਛੱਡ ਦਿਓ, ਉਸ ਤਰੀਕੇ ਨਾਲ ਉਹਨਾਂ ਦਾ ਵਿਰੋਧ ਕਰੋ, ਨਾ ਕਿ ਕਿਸੇ ਬੰਦੂਕਾਂ ਨਾਲ, ਠੀਕ ਹੈ। ਤੇ ਇਹ ਪ੍ਰੋਗਰਾਮ ਕੀ ਸੀ ਕਿ ਹਰ ਇੱਕ ਚੀਜ਼ ਦਾ ਜਿਹੜੇ ਕਿ ਤਿਆਗ ਕਰ ਦਿਓ ਜਿਹੜੀ ਵੀ ਬ੍ਰਿਟਿਸ਼ ਸਰਕਾਰ ਦੀ ਸੀ। ਸਰਕਾਰੀ ਸਕੂਲ ਉਸ ਸਮੇਂ ਜਿਹੜੇ ਬ੍ਰਿਟਿਸ਼ ਦੇ ਸੀ, ਅਦਾਲਤਾਂ, ਦਫ਼ਤਰਾਂ ਨਾਲੋਂ ਸੰਬੰਧ ਤੋੜ ਦਿੱਤੇ ਜਾਣ ਤੇ ਵਿਦਿਆਰਥੀ ਸਕੂਲਾਂ ਕਾਲਜਾਂ ਵਿੱਚ ਨਾ ਜਾਣ, ਵਕੀਲ ਅਦਾਲਤਾਂ ਵਿੱਚ ਜਾਣਾ ਛੱਡ ਦੇਣ, ਜਨਤਾ ਟੈਕਸ ਦੇਣੇ ਬੰਦ ਕਰ ਦੇਵੇ, ਮਤਲਬ ਕਿ ਕਿਸੇ ਵੀ ਤਰੀਕੇ ਨਾਲ ਅੰਗਰੇਜ਼ਾਂ ਨਾਲ ਸਹਿਯੋਗ ਨਾ ਰੱਖੋ। ਉਹ ਸੀ ਅਸਹਿਯੋਗ ਨਾ ਮਿਲਵਰਤਨ ਅੰਦੋਲਨ। ਤੇ ਮਹਾਤਮਾ ਗਾਂਧੀ ਜੀ ਨੇ ਭਾਰਤ ਦੇ ਸਾਰੇ ਵਰਗਾਂ ਦੇ ਲੋਕਾਂ ਨੂੰ ਨਾਲ ਲੈ ਕੇ 1920 ਈਸਵੀ ਤੱਕ ਇਹ ਅੰਦੋਲਨ ਸ਼ੁਰੂ ਕੀਤਾ। 1920 ਦੇ ਵਿੱਚ ਇਹ ਅੰਦੋਲਨ ਸ਼ੁਰੂ ਹੋਇਆ ਤੇ ਅੰਦੋਲਨ ਪੂਰੇ ਜੋਸ਼ ਦੇ ਨਾਲ ਆਰੰਭ ਹੋਇਆ ਤੇ ਇਹਦੇ ਨਾਲ ਹੀ ਮੁਸਲਮਾਨਾਂ ਨੇ ਫਿਰ ਖਿਲਾਫਤ ਅੰਦੋਲਨ ਜਿਹੜਾ ਸ਼ੁਰੂ ਕਰਤਾ। ਦੋਵੇਂ ਅੰਦੋਲਨ ਨਾਲ ਨਾਲ ਚੱਲਣ ਦੇ ਕਰਕੇ ਤੇ ਦੋਵੇਂ, ਇੱਕ ਖਿਲਾਫਤ ਅੰਦੋਲਨ ਤੇ ਦੂਜਾ ਨਾ ਮਿਲਵਰਤਨ ਅੰਦੋਲਨ ਦੇ ਨਾਲ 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 ਚੱਲਣ ਦੇ ਕਰਕੇ ਹਿੰਦੂ ਮੁਸਲਿਮ ਏਕਤਾ ਪੂਰੇ ਜ਼ੋਰਾਂ 'ਤੇ ਦਿਖਾਈ ਦੇਣ ਲੱਗੀ, ਜਿਹਦੇ ਨਾਲ ਸਰਕਾਰ ਨੂੰ ਆਪਣੇ ਹੱਥਾਂ ਪੈਰਾਂ ਦੀ ਪੈ ਗਈ। ਪਰੰਤੂ ਉਦੋਂ ਹੀ ਇੱਕ ਚੌਰੀ ਚੌਰਾ ਦੀ ਘਟਨਾ ਵਾਪਰਦੀ ਹੈ, ਹਿੰਸਕ ਘਟਨਾ, ਜਿਹਦੇ ਤੋਂ ਬਾਅਦ ਇਹ ਅੰਦੋਲਨ ਜਿਹੜੇ ਵਾਪਸ ਲਿਆ ਜਾਂਦਾ, ਠੀਕ ਹੈ। ਸੋ ਇਹ ਸੀ ਇਹਦੀ ਜਿਹੜੀ ਜਾਣ ਪਛਾਣ ਦੇ ਵਿੱਚ। ਹੁਣ ਆਪਾਂ ਇਹਦੇ ਅਸਹਿਯੋਗ ਨਾ ਮਿਲਵਰਤਨ ਅੰਦੋਲਨ ਦੇ ਕਾਰਨ ਕੀ ਸੀ, ਕਿਉਂ ਚਲਾਇਆ ਗਿਆ ਸੀ ਇਹ, ਠੀਕ ਆ, ਕੀ ਰੀਜ਼ਨ ਸੀ। ਪਹਿਲਾਂ ਕੀ ਆ ਜਾਊਗਾ? ਪਹਿਲੇ ਮਹਾਯੁੱਧ ਦੇ ਨਤੀਜੇ। ਹਾਂਜੀ, result of First World War। ਪਹਿਲੇ ਮਹਾਯੁੱਧ ਦੇ ਬਾਅਦ 1914 ਤੋਂ ਲੈ ਕੇ 18 ਤੱਕ ਪਹਿਲਾ ਵਿਸ਼ਵ ਯੁੱਧ ਚੱਲਦਾ।
ਯੂਰਪ ਦੇ ਵਿੱਚ ਰਾਸ਼ਟਰੀ ਜਾਗਰਤੀ ਪੈਦਾ ਹੋ ਜਾਂਦੀ ਹੈ ਅਤੇ ਯੂਰਪ ਦੇ ਮਾਨਚਿੱਤਰ ਦੇ ਵਿੱਚ, ਨਕਸ਼ੇ ਦੇ ਵਿੱਚ ਕਈ ਨਵੇਂ ਸੁਤੰਤਰ ਰਾਜ ਉੱਭਰਦੇ ਨੇ, ਜਿਹਦੇ ਨਾਲ ਭਾਰਤੀਆਂ ਨੂੰ ਵੀ, ਇੰਡੀਅਨ ਨੂੰ ਵੀ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਵੀ ਇੱਕ ਆਪਣਾ ਸੁਤੰਤਰ ਰਾਜ ਹੈ ਜਿਹੜੀ ਕਿ ਕਾਇਮ ਕਰ ਸਕਦੇ ਹਾਂ, ਠੀਕ ਹੈ। ਤਾਂ ਮਹਾਤਮਾ ਗਾਂਧੀ ਜੀ ਨੇ ਆਪਣੇ ਆਤਮ ਫੈਸਲੇ ਦੇ ਸਿਧਾਂਤ ਨੂੰ ਅਪਣਾ ਕੇ ਭਾਰਤ ਦੇ ਵਿੱਚ ਸਵਰਾਜ ਸਥਾਪਿਤ ਕਰਨ ਦਾ ਫੈਸਲਾ ਕੀਤਾ। ਸਵਰਾਜ ਮਤਲਬ ਕਿ ਆਪਦਾ ਸਵੈ ਦਾ ਰਾਜ, ਠੀਕ ਹੈ। ਅਤੇ ਭਾਰਤ ਨੇ ਇਸ ਮਹਾਯੁੱਧ ਵਿੱਚ ਅੰਗਰੇਜ਼ਾਂ ਨੂੰ ਪੂਰਾ ਸਹਿਯੋਗ ਦਿੱਤਾ ਸੀ, ਪਰ ਮਹਾਯੁੱਧ ਖਤਮ ਹੋਣ ਤੋਂ ਬਾਅਦ ਅੰਗਰੇਜ਼ ਆਪਣੇ ਵਾਅਦੇ ਤੋਂ ਮੁੱਕਰ ਜਾਂਦੇ ਨੇ ਅਤੇ ਉਹਨਾਂ ਨੇ ਭਾਰਤੀ ਜਨਤਾ ਦਾ ਦੁਬਾਰਾ ਤੋਂ ਸ਼ੋਸ਼ਣ ਕਰਨਾ ਸ਼ੁਰੂ ਕਰ ਦਿੰਦੇ ਨੇ, ਜਿਸ ਕਰਕੇ ਮਹਾਤਮਾ ਗਾਂਧੀ ਜੀ ਇਹ ਸੋਚਣ ਲਈ ਮਜਬੂਰ ਹੋ ਗਏ ਕਿ ਭਾਰਤ ਦੇ ਵਿੱਚ ਬ੍ਰਿਟਿਸ਼ ਸਰਕਾਰ ਦਾ ਉਦੇਸ਼ ਭਾਰਤੀਆਂ ਦਾ ਕਲਿਆਣ ਕਰਨ ਦੀ ਬਜਾਏ ਇਹਨਾਂ ਦੇ ਆਪਦੇ ਹਿੱਤਾਂ ਦੀ ਪੂਰਤੀ ਕਰਨਾ, ਠੀਕ ਹੈ। ਮਤਲਬ ਕਿ ਬ੍ਰਿਟਿਸ਼ ਸਰਕਾਰ ਦਾ ਆਪਣੇ ਮੋਟਿਵਸ ਪੂਰੇ ਕਰਨ ਦਾ ਉਦੇਸ਼ ਹੈ, ਠੀਕ ਹੈ, ਜਿਹੜੇ ਵੀ ਉਹਨਾਂ ਦੇ ਉਦੇਸ਼ ਮਿੱਥੇ ਹੋਏ ਸੀ, ਨਾ ਕਿ ਇੰਡੀਅਨਸ ਦੀ ਭਲਾਈ ਕਰਨਾ। ਅਤੇ ਇਸ ਕਰਕੇ ਬ੍ਰਿਟਿਸ਼ ਸਰਕਾਰ ਦੇ ਵਿਰੁੱਧ ਅਸਹਿਯੋਗ ਅੰਦੋਲਨ ਚਲਾਉਣਾ ਜ਼ਰੂਰੀ ਹੋ ਗਿਆ ਸੀ। ਸਭ ਤੋਂ ਪਹਿਲਾਂ ਹੈਡਿੰਗ ਯਾਦ ਕਰ ਲਓ ਤੁਸੀਂ, ਠੀਕ ਹੈ। ਜਿਵੇਂ ਅੱਗੇ ਕੁਦਰਤੀ ਕਰੋਪੀ, ਮੈਂ ਪਹਿਲਾਂ ਪਹਿਲਾਂ ਹੈਡਿੰਗ ਪੜ੍ਹਾ ਦਿੰਦੀ ਹਾਂ, ਕਿਉਂਕਿ ਜਦੋਂ ਹੈਡਿੰਗ ਯਾਦ ਹੋ ਜਾਣ ਲੌਂਗ ਕੁਐਸਚਨ 'ਚ, ਫਿਰ ਵਿਚਲਾ ਮਟੀਰੀਅਲ ਈਜ਼ੀਲੀ ਯਾਦ ਹੋ ਜਾਂਦਾ। ਸੈਨਿਕ ਭਰਤੀ ਦੇ ਕਠੋਰ ਨਿਯਮ, ਮਹਾਤਮਾ ਗਾਂਧੀ ਜੀ ਦਾ ਅੰਗਰੇਜ਼ਾਂ ਵਿੱਚ ਅਵਿਸ਼ਵਾਸ, ਮਹਾਤਮਾ ਗਾਂਧੀ ਜੀ ਨੂੰ ਮੁਸਲਮਾਨਾਂ ਦਾ ਸਹਿਯੋਗ, ਰੋਲਟ ਐਕਟ, ਜਲਿਆਂਵਾਲਾ ਬਾਗ ਦਾ ਸਾਕਾ, ਹੰਟਰ ਆਯੋਗ ਦੀ ਰਿਪੋਰਟ, ਕਾਂਗਰਸ ਦੀ ਰਿਪੋਰਟ ਦੀ ਅਣਦੇਖੀ, ਇਹ ਸਾਰੇ ਕਾਰਨ ਨੇ, ਠੀਕ ਹੈ, ਅਸਹਿਯੋਗ ਅੰਦੋਲਨ ਦੇ ਸ਼ੁਰੂ ਕਰਨ ਦੇ। ਅਗਲਾ ਕੁਦਰਤੀ ਕਰੋਪੀ। ਹਾਂਜੀ, ਪਹਿਲੇ ਵਿਸ਼ਵ ਯੁੱਧ ਦੇ ਦੌਰਾਨ ਭਾਰਤ ਦੇ ਵਿੱਚ ਅਨੇਕਾਂ ਸਥਾਨਾਂ 'ਤੇ ਪਲੇਗ ਵਰਗੀਆਂ ਜਿਹੜੀਆਂ ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ ਅਤੇ ਕਈ ਏਰੀਏ ਦੇ ਵਿੱਚ ਭਿਆਨਕ ਕਾਲ ਵੀ ਪੈ ਜਾਂਦੇ ਨੇ ਅਤੇ ਲੋਕ ਬਿਮਾਰੀ ਅਤੇ ਭੁੱਖ ਦੇ ਕਾਰਨ ਮਰਨ ਲੱਗਦੇ ਨੇ ਅਤੇ ਭਾਰਤੀਆਂ ਦੀ ਹਾਲਤ ਬਹੁਤ ਤਰਸਯੋਗ ਹੋ ਜਾਂਦੀ ਹੈ, ਜਿਸ ਨੂੰ ਦੇਖ ਕੇ ਪੱਥਰ ਦਿਲ ਅੰਗਰੇਜ਼ਾਂ ਦੇ ਮਨ ਦੇ ਵਿੱਚ ਬਿਲਕੁਲ ਦਇਆ ਨਹੀਂ ਆਉਂਦੀ, ਉਹਨਾਂ ਨੂੰ ਬਿਲਕੁਲ ਤਰਸ ਨਹੀਂ ਆਉਂਦਾ ਹੈਗਾ। ਤਾਂ ਭਾਰਤੀਆਂ ਨਾਲ ਚੰਗਾ ਵਿਵਹਾਰ ਕਰਨ ਦੀ ਬਜਾਏ ਬ੍ਰਿਟਿਸ਼ ਸਰਕਾਰ ਯੁੱਧ ਲਈ ਉਹਨਾਂ ਦੇ ਕੋਲੋਂ ਹੀ ਵੱਧ ਟੈਕਸ ਵਸੂਲਣਾ ਸ਼ੁਰੂ ਕਰ ਦਿੰਦੀ। ਇੱਕ ਤਾਂ ਕਾਲ ਪੈ ਜਾਂਦਾ, ਠੀਕ ਹੈ, ਦੂਜਾ ਬਿਮਾਰੀ ਹੋ ਜਾਂਦੀ ਕਿਉਂਕਿ ਪੈਸਾ ਦੀ ਕਮੀ ਹੋ ਜਾਂਦੀ, ਤਾਂ ਕਰਕੇ ਉੱਤੋਂ ਉਹਨਾਂ 'ਤੇ ਟੈਕਸ ਲਗਾ ਦਿੰਦੇ ਨੇ, ਤਾਂ ਜਨਤਾ ਉਹਨਾਂ ਦੇ ਵਿਰੁੱਧ ਹੋ ਗਈ, ਠੀਕ ਹੈ। ਇਸ ਹਾਲ ਦੇ ਵਿੱਚ ਫਿਰ ਭਾਰਤੀ ਦਾ ਅੰਗਰੇਜ਼ਾਂ ਦੇ ਖਿਲਾਫ ਹੋ ਜਾਣਾ ਸੁਭਾਵਿਕ ਜਿਹੀ ਗੱਲ ਸੀ। ਅੱਗੇ ਆ ਜਾਊਗਾ ਥਰਡ ਪੁਆਇੰਟ, ਸੈਨਿਕ ਭਰਤੀ ਦੇ ਕਠੋਰ ਨਿਯਮ। ਹਾਂਜੀ, ਸਟ੍ਰਿਕਟ ਰੂਲਸ ਕਰਤੇ ਉਹਨਾਂ ਨੇ ਮਿਲਟਰੀ ਰਿਕੁਆਇਰਮੈਂਟ ਦੇ ਲਈ। ਪਹਿਲੇ ਵਿਸ਼ਵ ਯੁੱਧ ਦੇ ਸਮੇਂ ਸਰਕਾਰ ਨੇ ਸੈਨਾ ਵਿੱਚ ਭਰਤੀ ਕਰਨ ਲਈ ਅਨੁਚਿਤ ਤੇ ਉਚਿਤ ਸਾਰੇ ਸਾਧਨਾਂ ਦਾ ਹੀ ਇਸਤੇਮਾਲ ਕੀਤਾ, ਮਤਲਬ ਕਿ ਜਿਵੇਂ ਮਰਜ਼ੀ ਬਸ ਮਿਲਟਰੀ ਦੇ ਵਿੱਚ ਉਹਨਾਂ ਨੇ ਐਡ ਕਰ ਲਏ ਅਤੇ ਭਾਰਤੀ ਨੂੰ ਉਹਨਾਂ ਦੀ ਇੱਛਾ ਦੇ ਵਿਰੁੱਧ ਵੀ ਜ਼ਬਰਦਸਤੀ ਵੀ ਭਰਤੀ ਕਰ ਲਿਆ ਗਿਆ ਆਰਮੀ ਦੇ ਵਿੱਚ ਅਤੇ ਜਨਤਾ ਦੀ ਸੁਤੰਤਰਤਾ 'ਤੇ ਰੋਕ ਲਗਾਤੀ। ਜਨਤਾ ਵਿੱਚ ਅੰਗਰੇਜ਼ਾਂ ਦੇ ਵਿਰੁੱਧ ਫਿਰ ਘੋਰ ਸੰਘਰਸ਼ ਕਰਨ ਦੀ ਲਹਿਰ ਦੌੜ ਗਈ, ਠੀਕ ਹੈ।
ਤਾਂ ਮਹਾਤਮਾ ਗਾਂਧੀ ਜੀ ਨੇ ਭਾਰਤੀਆਂ ਵਿੱਚ ਵੱਧਦੇ ਅਸੰਤੋਸ਼ ਨੂੰ ਰੋਕਣ ਲਈ ਅਸਹਿਯੋਗ ਅੰਦੋਲਨ ਚਲਾਉਣ ਦਾ ਫੈਸਲਾ ਕੀਤਾ ਵੀ ਆਪਾਂ ਇਸ ਤਰੀਕੇ ਨਾਲ ਬਾਈਕਾਟ ਕਰ ਦਿੰਦੇ ਹਾਂ ਸਰਕਾਰ ਦਾ। ਅੱਗੇ ਆ ਜਾਊਗਾ ਮਹਾਤਮਾ ਗਾਂਧੀ ਜੀ ਦਾ ਅੰਗਰੇਜ਼ਾਂ ਵਿੱਚ ਅਵਿਸ਼ਵਾਸ। ਹਾਂਜੀ, ਮਹਾਤਮਾ ਗਾਂਧੀ ਜੀ ਨੇ ਪਹਿਲੇ ਵਿਸ਼ਵ ਯੁੱਧ ਵਿੱਚ ਅੰਗਰੇਜ਼ਾਂ ਦੀ ਸਹਾਇਤਾ ਕਰਨ ਦਾ ਪ੍ਰਚਾਰ ਇਸ ਉਮੀਦ 'ਤੇ ਕੀਤਾ ਸੀ ਕਿ ਉਹਨਾਂ ਨੂੰ ਉਹ ਭਾਰਤ ਨੂੰ ਸਵਰਾਜ ਪ੍ਰਦਾਨ ਕਰਨਗੇ ਅੰਗਰੇਜ਼, ਵੀ ਜਦੋਂ ਯੁੱਧ ਖਤਮ ਹੋ ਜਾਊਗਾ। ਪਰੰਤੂ ਆਪਣੇ ਯੁੱਧ ਤੋਂ ਬਾਅਦ ਆਪਣੇ ਵਾਅਦੇ ਤੋਂ ਮੁੱਕਰ ਜਾਂਦੇ ਨੇ। ਜਦੋਂ ਯੁੱਧ ਖਤਮ ਹੋ ਜਾਂਦਾ ਤਾਂ ਬ੍ਰਿਟਿਸ਼ ਸਰਕਾਰ ਨੇ ਮਹਾਤਮਾ ਗਾਂਧੀ ਦੀਆਂ ਉਮੀਦਾਂ 'ਤੇ ਪਾਣੀ ਫੇਰ ਦਿੱਤਾ। ਸਵਰਾਜ ਦੇਣਾ ਤਾਂ ਦੂਰ, ਉਹਨਾਂ ਨੂੰ ਭਾਰਤ ਨੂੰ ਸਵਰਾਜ ਦਾ ਝੂਠਾ ਦਿਲਾਸਾ ਵੀ ਨਾ ਦਿੱਤਾ। ਮਤਲਬ ਕਿ ਆਪਾਂ ਜਿਵੇਂ ਕਈ ਵਾਰ ਵੈਸੇ ਹੀ ਗੱਲ ਕਹਿੰਦੇ ਨੇ ਵੀ ਐਵੇਂ ਵੀ ਨਾ ਕਿਹਾ। ਤਾਂ 1919 ਈਸਵੀ ਦੇ ਵਿੱਚ ਮਾਂਟੇਗੂ ਚੈਮਸਫੋਰਡ ਸੁਧਾਰ ਅਧਿਨਿਯਮ ਜ਼ਰੂਰ ਪਾਸ ਕੀਤਾ ਗਿਆ, ਪਰ ਇਹਦੇ ਦੌਰਾਨ ਵੀ ਕੇਂਦਰੀ ਸਰਕਾਰ ਪੂਰੀ ਤਰੀਕੇ ਨਾਲ ਨਿਰੰਕੁਸ਼ ਕਰਤੀ, ਮਤਲਬ ਕਿ ਸੈਂਟਰ ਸਰਕਾਰ ਇਹ ਪੂਰੇ ਤਰੀਕੇ ਨਾਲ ਉਹਦੀ ਪਾਵਰਫੁੱਲ ਬਣਾਤੀ, ਜਿਸ ਕਰਕੇ ਭਾਰਤੀਆਂ ਦਾ ਅੰਗਰੇਜ਼ਾਂ ਦੀ ਨਿਆਂ ਪ੍ਰੇਰਿਤਾ ਤੋਂ, ਮਤਲਬ ਕਿ ਉਹਨਾਂ ਦੇ ਨਿਆਂ ਤੋਂ, ਉਹਨਾਂ ਦੇ ਕੰਮਕਾਰ ਤੋਂ ਵਿਸ਼ਵਾਸ ਚੱਕਿਆ ਗਿਆ। ਅਤੇ ਇਸ ਅਧਿਨਿਯਮ ਦੀ ਆਲੋਚਨਾ ਬਾਲ ਗੰਗਾਧਰ ਤਿਲਕ ਨੇ ਕਿਹਾ ਸੀ ਕਿ ਸਾਨੂੰ ਬਿਨਾਂ ਸੂਰਜ ਤੋਂ ਸਵੇਰ ਦਿੱਤੀ ਗਈ ਹੈ, ਠੀਕ ਹੈ। ਅਤੇ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ ਸਵਰਾਜ ਦੀ ਪਹਿਲੀ ਕਿਸ਼ਤ ਕਹਿ ਕੇ ਇਹਦਾ ਮਜ਼ਾਕ ਉਡਾਇਆ ਗਿਆ ਮਾਂਟੇਗੂ ਚੈਮਸਫੋਰਡ, ਠੀਕ ਹੈ। ਇਹ ਜਿਹੜਾ 1919 ਈਸਵੀ ਦੇ ਵਿੱਚ ਐਕਟ ਪਾਸ ਕੀਤਾ ਗਿਆ ਸੀ, ਇਹਦੀ ਆਲੋਚਨਾ ਕੀਤੀ ਹੈ ਇਹਨਾਂ ਸ਼ਬਦਾਂ ਰਾਹੀਂ। ਅਤੇ ਇੱਥੋਂ ਕਿ ਮਹਾਤਮਾ ਗਾਂਧੀ ਜੀ ਵੀ ਆਪ ਵੀ ਇਹ ਕਹਿਣ ਲਈ ਮਜਬੂਰ ਹੋ ਗਏ ਕਿ ਇਹ ਜਿਹੜਾ ਨਿਯਮ ਇਹਨਾਂ ਨੇ ਮਾਂਟੇਗੂ ਚੈਮਸਫੋਰਡ 1919 ਦੇ ਵਿੱਚ ਦਿੱਤਾ, ਇਹ ਸੁਧਾਰ ਕਰਨ ਦੀ ਬਜਾਏ ਇੰਗਲੈਂਡ ਦੇ ਵਿੱਚ ਭਾਰਤ ਦਾ ਸ਼ਾਸਨ ਲੈ ਕੇ ਜਾਣ ਦੀ ਇੱਕ ਚਾਲ ਹੈ। ਅਤੇ ਉਹਨਾਂ ਨੂੰ ਇਹ ਵੀ ਵਿਸ਼ਵਾਸ ਹੋ ਗਿਆ ਸੀ ਕਿ ਸਵਰਾਜ ਸਹਿਯੋਗ ਰਾਹੀਂ ਨਹੀਂ ਬਲਕਿ ਅਸਹਿਯੋਗ, ਨਾ ਮਿਲਵਰਤਨ ਨੀਤੀ ਅਪਣਾ ਕੇ ਹੀ ਮਿਲੂਗਾ। ਫਿਫਥ ਪੁਆਇੰਟ ਹੈਗਾ ਮਹਾਤਮਾ ਗਾਂਧੀ ਜੀ ਨੂੰ ਮੁਸਲਮਾਨਾਂ ਦਾ ਸਹਿਯੋਗ। ਹਾਂਜੀ, ਪਹਿਲੇ ਵਿਸ਼ਵ ਯੁੱਧ ਦੇ ਵਿੱਚ ਤੁਰਕੀ ਦੇ ਸੁਲਤਾਨ ਨੇ ਅੰਗਰੇਜ਼ਾਂ ਦੇ ਵਿਰੁੱਧ, ਤੁਰਕੀ ਦਾ ਜਿਹੜਾ ਸੁਲਤਾਨ ਸੀ ਉਹ ਬ੍ਰਿਟਿਸ਼ ਸਰਕਾਰ ਦੇ ਵਿਰੁੱਧ ਉਹਨੇ ਜਰਮਨੀ ਦਾ ਸਾਥ ਦਿੱਤਾ ਅਤੇ ਭਾਰਤੀ ਮੁਸਲਮਾਨਾਂ ਦੀ ਸ਼ਰਧਾ ਅਤੇ ਭਗਤੀ ਤੁਰਕੀ ਦੇ ਸੁਲਤਾਨ ਨਾਲ ਹੈਗੀ ਸੀ। ਤਾਂ ਬ੍ਰਿਟਿਸ਼ ਸਰਕਾਰ ਨੇ ਭਾਰਤ ਦੇ ਮੁਸਲਮਾਨਾਂ ਦਾ ਸਹਿਯੋਗ ਪ੍ਰਾਪਤ ਕਰਨ ਦੀ ਘੋਸ਼ਣਾ ਕੀਤੀ ਅਤੇ ਕੀ ਇਹ ਕੀਤੀ ਸੀ ਕਿ ਯੁੱਧ ਦੇ ਬਾਅਦ ਤੁਰਕੀ ਦੀ ਵੰਡ ਨਹੀਂ ਕੀਤੀ ਜਾਊਗੀ। ਪਰੰਤੂ ਜਦੋਂ ਵਿਸ਼ਵ ਯੁੱਧ ਸਮਾਪਤ ਹੋ ਜਾਂਦਾ ਤਾਂ 1920 ਈਸਵੀ ਦੇ ਵਿੱਚ ਸੈਵਰਜ ਦੀ ਸੰਧੀ ਕਰਕੇ ਤੁਰਕੀ ਦੀ ਵੰਡ ਕਰ ਦਿੱਤੀ ਜਾਂਦੀ ਹੈ, ਤੁਰਕੀ ਦਾ ਵਜੂਦ ਹੀ ਮਿਟਾ ਦਿੰਦੇ ਨੇ, ਜਿਸ ਕਰਕੇ ਜਿਹੜੇ ਮੁਸਲਮਾਨ ਉਹ ਅੰਗਰੇਜ਼ਾਂ ਦੇ ਖਿਲਾਫ ਹੋ ਜਾਂਦੇ ਨੇ ਅਤੇ ਉਹ ਖਿਲਾਫਤ ਅੰਦੋਲਨ ਸ਼ੁਰੂ ਕਰਦੇ ਨੇ, ਠੀਕ ਹੈ। ਅਤੇ ਮਹਾਤਮਾ ਗਾਂਧੀ ਜੀ ਵੱਧ ਚੜ੍ਹ ਕੇ ਹੀ ਉਹਨੂੰ ਸਹਿਯੋਗ ਦਿੰਦੇ ਨੇ ਮਹਾਤਮਾ ਗਾਂਧੀ ਨੂੰ। ਇਹ ਕਾਰਨ ਹੋ ਗਿਆ। ਅੱਗੇ ਆ ਜਾਊਗਾ ਰੋਲਟ ਐਕਟ। ਹਾਂਜੀ, 1919 ਈਸਵੀ ਦੇ ਵਿੱਚ ਬ੍ਰਿਟਿਸ਼ ਸਰਕਾਰ ਨੇ ਕ੍ਰਾਂਤੀਕਾਰੀਆਂ ਨੂੰ ਦਬਾਉਣ ਦੇ ਲਈ ਰੋਲਟ ਐਕਟ ਸ਼ੁਰੂ ਕੀਤਾ। ਰੋਲਟ ਐਕਟ ਪਾਸ ਕਰਕੇ ਜ਼ਿਲ੍ਹਾ ਮੈਜਿਸਟਰੇਟ ਨੂੰ ਅੰਦੋਲਨ ਨੂੰ ਦਬਾਉਣ ਦੇ ਲਈ ਸਾਰੇ ਅਧਿਕਾਰ ਦਿੱਤੇ ਗਏ, ਜਿਹਦੇ ਵਿੱਚ ਕਿਸੇ ਵੀ ਨਾ ਕਿਸੇ ਨੂੰ ਜਿਹਨੂੰ ਮਰਜ਼ੀ ਉਹ ਗ੍ਰਿਫਤਾਰ ਕਰ ਸਕਦੇ ਸੀ ਅੰਗਰੇਜ਼। ਕਿਸੇ ਨੂੰ ਨਾ ਵਕੀਲ ਕਰਨ ਦਾ ਅਧਿਕਾਰ, ਨਾ ਅਪੀਲ ਕਰਨ ਦਾ ਅਧਿਕਾਰ ਸੀ, ਨਾ ਵਕੀਲ, ਨਾ ਅਪੀਲ, ਨਾ ਦਲੀਲ।
ਠੀਕ ਹੈ, ਤੇ ਇਹਨੂੰ ਕਾਲਾ ਕਾਨੂੰਨ ਕਹਿ ਕੇ ਇਹਦਾ ਵਿਰੋਧ ਕੀਤਾ ਗਿਆ ਸੀ ਤੇ ਜਿਸ 'ਤੇ ਵੀ ਸ਼ੱਕ ਹੁੰਦਾ ਸੀ, ਉਹਨੂੰ ਇਹ ਮੁਕੱਦਮਾ ਚਲਾਏ ਬਿਨਾਂ ਹੀ ਬੰਦੀ ਬਣਾ ਸਕਦੇ ਸੀ ਇਸ ਨਿਯਮ ਦੇ ਨਾਲ। ਤਾਂ ਇਸ ਰੋਲਟ ਐਕਟ ਦੇ ਵਿਰੋਧ ਦੇ ਵਿੱਚ ਜਿਹੜਾ ਕਿ ਉਹਨਾਂ ਨੇ ਅਸਹਿਯੋਗ ਅੰਦੋਲਨ ਚਲਾਉਣ ਬਾਰੇ ਸੋਚਿਆ, ਨਾ ਮਿਲਵਰਤਨ, ਅਸਹਿਯੋਗ। ਅੱਗੇ ਜਲਿਆਂਵਾਲਾ ਬਾਗ ਸਾਕਾ। ਹਾਂਜੀ, ਰੋਲਟ ਐਕਟ ਦੇ ਵਿਰੁੱਧ ਪ੍ਰਦਰਸ਼ਨ ਕਰਨ ਦੇ ਲਈ, ਰੋਲਟ ਐਕਟ ਦੇ ਵਿਰੋਧ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਡਾਕਟਰ ਕਿਚਲੂ ਤੇ ਡਾਕਟਰ ਸਤਪਾਲ ਦੀ ਰਿਹਾਈ ਦੀ ਮੰਗ ਲਈ, ਠੀਕ ਹੈ, ਕਿਉਂਕਿ ਰੋਲਟ ਐਕਟ ਦੇ ਵਿਰੁੱਧ ਪ੍ਰਦਰਸ਼ਨ ਕਰ ਰਹੇ ਸੀ ਡਾਕਟਰ ਕਿਚਲੂ ਤੇ ਡਾਕਟਰ ਸਤਪਾਲ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਇਹਨਾਂ ਦੀ ਗ੍ਰਿਫਤਾਰੀ ਦੀ ਮੰਗ ਲਈ ਅੰਮ੍ਰਿਤਸਰ ਦੇ ਜਲਿਆਂਵਾਲੇ ਬਾਗ ਦੇ ਵਿੱਚ 13 ਅਪ੍ਰੈਲ 1919 ਈਸਵੀ ਨੂੰ ਇੱਕ ਵਿਸ਼ਾਲ ਸਭਾ ਆਯੋਜਿਤ ਕੀਤੀ ਗਈ ਸੀ, ਜਿਹਦੇ ਵਿੱਚ ਹਜ਼ਾਰਾਂ ਲੋਕ ਸ਼ਾਮਿਲ ਸੀ। ਤਾਂ ਉਸ ਸਮੇਂ ਜਨਰਲ ਡਾਇਰ ਨੇ ਭਾਰੀ ਪੁਲਿਸ ਫੋਰਸ ਦੇ ਨਾਲ ਜਨਤਾ ਨੂੰ ਆ ਕੇ ਘੇਰ ਲਿਆ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਤੇ ਇਸ ਦੁਰਘਟਨਾ ਦੇ ਵਿੱਚ ਬਹੁਤ ਸਾਰੇ ਲੋਕ ਮਾਰੇ ਗਏ ਤੇ ਕਾਫੀ ਜ਼ਿਆਦਾ ਜ਼ਖਮੀ ਹੋ ਗਏ। ਤੇ ਇਸ ਕਾਂਡ ਦੀ ਖਬਰ ਸੁਣ ਕੇ ਗਾਂਧੀ ਜੀ ਨੂੰ ਕਾਫੀ ਜ਼ਿਆਦਾ ਦੁੱਖ ਹੋਇਆ। ਤੇ ਇਸ ਤੋਂ ਇਲਾਵਾ ਲਾਹੌਰ, ਗੁਜਰਾਂਵਾਲਾ ਤੇ ਕਸੂਰ ਦੇ ਸਥਾਨਾਂ 'ਤੇ ਵੀ ਅੰਮ੍ਰਿਤਸਰ ਦੇ ਗੋਲੀ ਕਾਂਡ ਦੀ ਜਿਹੜੀ ਕਹਾਣੀ ਦੀ ਦੁਹਾਈ ਦਿੱਤੀ ਗਈ, ਠੀਕ ਹੈ। ਤਾਂ ਅੰਗਰੇਜ਼ਾਂ ਰਾਹੀਂ ਇਸ ਸ਼ਰਮਨਾਕ ਅੱਤਿਆਚਾਰ ਦੇ ਵਿਰੋਧ ਦੇ ਵਿੱਚ ਭਾਰਤੀਆਂ ਦੇ ਮਨਾਂ ਦੇ ਵਿੱਚ ਅੰਗਰੇਜ਼ਾਂ ਲਈ ਨਫ਼ਰਤ ਭਰ ਗਈ, ਠੀਕ ਹੈ। ਤਾਂ ਜਿਸ ਕਰਕੇ ਉਹਨਾਂ ਨੇ ਫਿਰ ਅਸਹਿਯੋਗ ਅੰਦੋਲਨ ਚਲਾਉਣ ਬਾਰੇ ਸੋਚਿਆ। ਅੱਗੇ ਹੰਟਰ ਆਯੋਗ ਦੀ ਰਿਪੋਰਟ। ਹਾਂਜੀ, ਕਾਂਗਰਸ ਨੇ ਸਰਕਾਰ ਕੋਲੋਂ ਪੰਜਾਬ ਦੇ ਵਿੱਚ ਹੱਤਿਆਕਾਂਡ ਦੀ ਜਿਹੜੀ ਜਾਂਚ ਦੀ ਮੰਗ ਕੀਤੀ ਵੀ ਇਹ ਕਿਉਂ ਕੀਤਾ ਗਿਆ, ਠੀਕ ਆ, ਕਾਂਗਰਸ ਨੇ ਸਰਕਾਰ ਕੋਲੋਂ। ਤਾਂ ਸਰਕਾਰ ਨੇ ਜਾਂਚ ਲਈ ਇੱਕ ਆਯੋਗ ਨਿਯੁਕਤ ਕੀਤਾ ਸੀ, ਜਿਹਨੂੰ ਸੀ ਹੰਟਰ ਆਯੋਗ ਕਿਹਾ ਗਿਆ ਸੀ। ਤੇ ਇਸ ਆਯੋਗ ਦੀ ਰਿਪੋਰਟ ਦੇ ਅਨੁਸਾਰ ਹੱਤਿਆਕਾਂਡ ਨਾਲ ਸੰਬੰਧਿਤ ਸਾਰੇ ਅਧਿਕਾਰੀਆਂ ਨੂੰ ਉਹਨਾਂ ਨੇ ਦੋਸ਼ੀ ਠਹਿਰਾਉਣਾ ਸੀ, ਬਟ ਇਹਦੇ ਵਿੱਚ ਦੋਸ਼ ਰਹਿਤ ਕਰਤਾ, ਮਤਲਬ ਕਿ ਉਹਨਾਂ ਨੂੰ ਕੋਈ ਦੋਸ਼ੀ ਠਹਿਰਾਇਆ ਹੀ ਨਾ ਗਿਆ। ਤੇ ਜਨਰਲ ਡਾਇਰ ਨੇ ਵੀ ਇਸ ਆਯੋਗ ਨੇ ਨਿਰਦੋਸ਼ ਘੋਸ਼ਿਤ ਕਰਤਾ, ਮਤਲਬ ਕਿ ਜਨਰਲ ਡਾਇਰ ਨੂੰ ਜਿਹਨੇ ਗੋਲੀ ਚਲਾਉਣ ਦਾ ਹੁਕਮ ਦਿੱਤਾ ਸੀ, ਉਹਨੂੰ ਵੀ ਕੀ ਕਰਤਾ? ਨਿਰਦੋਸ਼ ਘੋਸ਼ਿਤ ਕਰਤਾ। ਤੇ ਪਰੰਤੂ ਉਹਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ ਜਨਰਲ ਡਾਇਰ ਨੂੰ, ਜਿਹਦੇ ਨਾਲ ਭਾਰਤੀ ਨੇਤਾਵਾਂ ਨੂੰ ਕਾਫੀ ਜ਼ਿਆਦਾ ਦੁੱਖ ਹੋਇਆ ਕਿ ਜਿਨ੍ਹਾਂ ਨੂੰ ਸਜ਼ਾ ਮਿਲਣੀ ਚਾਹੀਦੀ ਸੀ, ਉਹਨਾਂ ਨੂੰ ਬਲਕਿ ਇਹਨਾਂ ਨੇ ਨਿਰਦੋਸ਼ ਘੋਸ਼ਿਤ ਕਰਤਾ। ਤੇ ਇੰਗਲੈਂਡ ਪਹੁੰਚਣ 'ਤੇ ਵੀ ਸਰਕਾਰ ਨੇ ਜਨਰਲ ਡਾਇਰ ਦਾ ਨਿੱਘਾ ਸਵਾਗਤ ਕੀਤਾ ਤੇ ਪ੍ਰਸ਼ੰਸਾ ਪੱਤਰ ਦਿੱਤੇ ਗਏ, ਜਿਸ ਕਰਕੇ ਹੁਣ ਭਾਰਤੀਆਂ ਨੂੰ ਵਿਸ਼ਵਾਸ ਹੋ ਗਿਆ ਕਿ ਅੰਗਰੇਜ਼ਾਂ ਤੋਂ ਹੁਣ ਭਾਰਤ ਨੂੰ ਜਿਹੜੇ ਕਿ ਆਜ਼ਾਦ ਕਰਵਾਉਣਾ ਪਊਗਾ ਤੇ ਉਹਨਾਂ ਦੇ ਵਿਰੁੱਧ ਉਹਨਾਂ ਨੇ ਅਸਹਿਯੋਗ ਅੰਦੋਲਨ ਚਲਾਉਣ ਬਾਰੇ ਸੋਚਿਆ। ਅਗਲਾ ਆ ਜਾਊਗਾ ਕਾਂਗਰਸ ਦੀ ਰਿਪੋਰਟ ਦੀ ਅਣਦੇਖੀ। ਹਾਂਜੀ, ਕਾਂਗਰਸ ਨੇ ਪੰਜਾਬ ਦੇ ਵਿੱਚ ਜਿਹੜਾ ਹੱਤਿਆਕਾਂਡ ਹੋਇਆ ਸੀ ਜਲਿਆਂਵਾਲਾ ਬਾਗ ਵਾਲਾ, ਉਹਦੀ ਜਾਂਚ ਕਰਨ ਲਈ ਇੱਕ ਸਮਿਤੀ ਨਿਯੁਕਤ ਕੀਤੀ ਸੀ। ਮਹਾਤਮਾ ਗਾਂਧੀ, ਪੰਡਿਤ ਮੋਤੀ ਲਾਲ ਨਹਿਰੂ ਤੇ ਪੰਡਿਤ ਮਦਨ ਮੋਹਨ ਮਾਲਵੀਆ ਇਹਦੇ ਮੈਂਬਰ ਸੀ। ਤੇ ਆਪਣੀ ਰਿਪੋਰਟ ਦੇ ਵਿੱਚ ਇਸ ਸਮਿਤੀ ਨੇ ਸਰਕਾਰ ਦੇ ਕੋਲੋਂ ਬੇਨਤੀ ਕੀਤੀ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਅੱਤਿਆਚਾਰਾਂ ਲਈ ਜ਼ਿੰਮੇਵਾਰ ਜਿਹੜੇ ਅਧਿਕਾਰੀ ਨੇ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਤੇ ਮਰੇ ਹੋਏ ਜਿਹੜੇ ਵਿਅਕਤੀ ਨੇ, ਉਹਨਾਂ ਦੇ ਪਰਿਵਾਰਾਂ ਨੂੰ ਆਰਥਿਕ ਸਹਾਇਤਾ ਦਿੱਤੀ ਜਾਵੇ। ਪਰੰਤੂ ਸਰਕਾਰ ਨੇ ਇਸ ਬੇਨਤੀ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ।
ਜਦੋਂ ਇਸ ਬੇਨਤੀ ਵੱਲ ਕੋਈ ਧਿਆਨ ਨਾ ਦਿੱਤਾ ਗਿਆ ਤਾਂ ਗਾਂਧੀ ਜੀ ਨੂੰ ਕਾਫੀ ਜ਼ਿਆਦਾ ਨਿਰਾਸ਼ਾ ਹੋਈ ਅਤੇ ਉਹਨਾਂ ਨੇ ਫਿਰ ਅਸਹਿਯੋਗ ਅੰਦੋਲਨ ਚਲਾਉਣ ਦਾ ਫੈਸਲਾ ਕੀਤਾ। ਇਹ ਸੀ ਸਾਰੇ ਕਾਰਨ ਨਾ ਮਿਲਵਰਤਨ ਅੰਦੋਲਨ ਚਲਾਉਣ ਦੇ, ਠੀਕ ਹੈ, ਜਾਂ ਅਸਹਿਯੋਗ ਅੰਦੋਲਨ ਚਲਾਉਣ ਦੇ ਕੀ ਕਾਰਨ ਸੀ। ਹੁਣ ਇਹਦਾ ਪ੍ਰੋਗਰਾਮ ਕੀ ਸੀ? ਹਾਂਜੀ, ਪੰਜਾਬ ਦੇ ਵਿੱਚ ਹੋਏ ਹੱਤਿਆਕਾਂਡ ਤੇ ਮੁਸਲਮਾਨਾਂ ਦੇ ਖਿਲਾਫਤ ਅੰਦੋਲਨ ਦੀਆਂ ਗਲਤੀਆਂ ਨੂੰ ਠੀਕ ਕਰਨ ਤੇ ਸਵਰਾਜ ਦੀ ਸਥਾਪਨਾ ਦੇ ਉਦੇਸ਼ ਦੇ ਨਾਲ ਮਹਾਤਮਾ ਗਾਂਧੀ ਨੇ ਸਤੰਬਰ 1920 ਈਸਵੀ ਦੇ ਵਿੱਚ ਕੋਲਕਾਤਾ ਦੇ ਵਿੱਚ ਕਾਂਗਰਸ ਦਾ ਅਧਿਵੇਸ਼ਨ ਬੁਲਾਇਆ ਤੇ ਇਸ ਅਧਿਵੇਸ਼ਨ ਦੇ ਵਿੱਚ ਪੰਜਾਬ ਕੇਸਰੀ ਲਾਲਾ ਲਾਜਪਤ ਰਾਏ ਸੀ, ਪ੍ਰਧਾਨਗੀ ਕਰ ਰਹੇ ਸੀ। ਤੇ ਅਧਿਵੇਸ਼ਨ ਦੇ ਵਿੱਚ ਅਸਹਿਯੋਗ ਅੰਦੋਲਨ ਦਾ ਪ੍ਰਸਤਾਵ ਰੱਖਦੇ ਹੋਏ ਕਿਹਾ ਕਿ ਕਾਂਗਰਸ ਦਾ ਮਤ ਇਹ ਹੈ ਕਿ ਭਾਰਤ ਦੇ ਲੋਕਾਂ ਕੋਲ ਹੁਣ ਇਹਦੇ ਸਿਵਾਏ ਹੋਰ ਕੋਈ ਚਾਰਾ ਨਹੀਂ ਰਿਹਾ ਕਿ ਮਹਾਤਮਾ ਗਾਂਧੀ ਵੱਲੋਂ ਜਿਹੜੇ ਚਲਾਏ ਗਏ ਪ੍ਰਗਤੀਸ਼ੀਲ ਅਹਿੰਸਾਤਮਕ ਅਸਹਿਯੋਗ ਅੰਦੋਲਨ ਨੂੰ ਸਵੀਕਾਰ ਕੀਤਾ ਜਾਵੇ ਤਾਂ ਉਹਨੂੰ ਉਦੋਂ ਤੱਕ ਚਲਾਉਣ ਜਦ ਤੱਕ ਕਥਿਤ ਗਲਤੀਆਂ ਠੀਕ ਨਾ ਹੋ ਜਾਣ ਅਤੇ ਸਵਰਾਜ ਦੀ ਸਥਾਪਨਾ ਨਾ ਹੋ ਸਕੇ। ਅਤੇ ਦਸੰਬਰ 1920 ਈਸਵੀ ਦੇ ਵਿੱਚ ਨਾਗਪੁਰ ਦੇ ਵਿੱਚ ਦੁਬਾਰਾ ਅਧਿਵੇਸ਼ਨ ਕਾਂਗਰਸ ਦਾ ਬੁਲਾਇਆ ਗਿਆ ਅਤੇ ਕਲਕੱਤਾ ਅਧਿਵੇਸ਼ਨ ਦੇ ਵਿੱਚ ਅਸਹਿਯੋਗ ਅੰਦੋਲਨ ਪ੍ਰਸਤਾਵ ਪਾਸ ਕੀਤਾ ਗਿਆ। ਨਾਗਪੁਰ ਜਿਹੜਾ ਅਧਿਵੇਸ਼ਨ ਸੀ ਕਾਂਗਰਸ ਦਾ ਮੀਟਿੰਗ ਸੀ, ਉਹਦੇ ਵਿੱਚ ਅਸਹਿਯੋਗ ਅੰਦੋਲਨ ਚਲਾਉਣ 'ਤੇ ਮੋਹਰ ਲਗਾ ਦਿੱਤੀ ਗਈ ਵੀ ਚਲਾਇਆ ਜਾਵੇ, ਠੀਕ ਹੈ। ਇਹਦੇ ਵਿੱਚ ਹੈ ਕੀ ਸੀ, ਕੀ ਕੀ ਪ੍ਰੋਗਰਾਮ ਸੀ? ਇੱਕ ਤਾਂ ਜਿਹੜਾ ਵਿਦੇਸ਼ੀ ਮਾਲ ਇੰਗਲੈਂਡ ਤੋਂ ਜਿਹੜਾ ਤਿਆਰ ਹੋ ਕੇ ਆਉਂਦਾ ਸੀ, ਉਹਦਾ ਬਾਈਕਾਟ ਕਰਨਾ ਅਤੇ ਉਹਦੀ ਥਾਂ 'ਤੇ ਜਿਹੜਾ ਦੇਸ਼ ਦਾ ਸਵਦੇਸ਼ੀ ਇੰਡੀਆ ਦਾ ਜਿਹੜਾ ਮਾਲ ਤਿਆਰ ਕੀਤਾ ਹੋਇਆ ਉਹਨੂੰ ਇਸਤੇਮਾਲ ਕਰਨਾ। ਬ੍ਰਿਟਿਸ਼ ਸਰਕਾਰ ਵੱਲੋਂ ਜਿਹੜੇ ਵੀ ਖਿਤਾਬ ਦਿੱਤੇ ਗਏ ਨੇ ਅਤੇ ਬਿਨਾਂ ਤਨਖਾਹ ਦੇ ਅਹੁਦੇ ਨੇ ਜਿਹੜੇ, ਉਹਨਾਂ ਦਾ ਤਿਆਗ ਕੀਤਾ ਜਾਵੇ ਅਤੇ ਸਥਾਨਕ ਸੰਸਥਾਵਾਂ ਵਿੱਚ ਨਾਮਜ਼ਦ ਭਾਰਤੀ ਮੈਂਬਰਾਂ ਵੱਲੋਂ ਵੀ ਤਿਆਗ ਪੱਤਰ ਦਿੱਤੇ ਜਾਣ ਅਤੇ ਸਰਕਾਰੀ ਦਾਵਤਾਂ ਅਤੇ ਅੰਗਰੇਜ਼ ਅਧਿਕਾਰੀਆਂ ਦੇ ਆਦਰ ਦੇ ਵਿੱਚ ਦਿੱਤੇ ਗਏ ਭੋਜਨਾਂ ਦੇ ਵਿੱਚ ਸ਼ਾਮਲ ਨਾ ਹੋਇਆ ਜਾਵੇ। ਸਰਕਾਰੀ ਸਕੂਲਾਂ, ਸਰਕਾਰ ਤੋਂ ਗ੍ਰਾਂਟ ਪ੍ਰਾਪਤ ਸਕੂਲਾਂ ਵਿੱਚ ਬੱਚਿਆਂ ਨੂੰ ਪੜ੍ਹਨ ਲਈ ਨਾ ਭੇਜਿਆ ਜਾਵੇ। ਬ੍ਰਿਟਿਸ਼ ਸਰਕਾਰ ਅਤੇ ਵਕੀਲਾਂ ਦਾ ਬਾਈਕਾਟ ਕੀਤਾ ਜਾਵੇ। ਬ੍ਰਿਟਿਸ਼ ਅਦਾਲਤਾਂ ਅਤੇ ਪ੍ਰਸਤਾਵਿਤ ਵਿਧਾਨ ਮੰਡਲ ਦੀਆਂ ਚੋਣਾਂ ਦਾ ਵੀ ਬਾਈਕਾਟ ਕੀਤਾ ਜਾਵੇ, ਠੀਕ ਹੈ। ਅਤੇ ਇਸ ਪ੍ਰੋਗਰਾਮ ਤੋਂ ਇਲਾਵਾ ਅੰਦੋਲਨ ਦੇ ਦੌਰਾਨ ਜਿਹੜੇ ਰਚਨਾਤਮਕ ਕੰਮ, ਜਿਵੇਂ ਰਾਸ਼ਟਰੀ ਸਿੱਖਿਅਕ ਸੰਸਥਾਵਾਂ ਦੀ ਸਥਾਪਨਾ ਕਰਨਾ, ਖਾਦੀ ਭਾਵ ਕਿ ਇੰਡੀਆ ਦੇ ਵਿੱਚ ਹੀ ਬਣਦੀ ਸੀ, ਠੀਕ ਹੈ, ਉਹਨੂੰ ਪ੍ਰੋਤਸਾਹਿਤ ਕਰਨਾ, ਛੂਤ ਛਾਤ ਨੂੰ ਜੜ੍ਹੋਂ ਪੁੱਟਣ ਦਾ ਵੀ ਫੈਸਲਾ ਕੀਤਾ ਗਿਆ। ਅੱਗੇ ਦੀ ਪ੍ਰਗਤੀ ਕਿਵੇਂ ਸੀ, ਇਹਨੇ ਕਿਵੇਂ ਕਿਵੇਂ ਕੰਮ ਕੀਤਾ? ਪਹਿਲਾਂ ਤਾਂ ਨੇਤਾਵਾਂ ਵੱਲੋਂ ਦੇਸ਼ ਦਾ ਦੌਰਾ ਕੀਤਾ ਗਿਆ, ਮਤਲਬ ਕਿ ਸਾਰੇ ਟੂਰ ਲਗਾਏ ਗਏ, ਠੀਕ ਹੈ, ਸਾਰਿਆਂ ਨੂੰ ਪ੍ਰਚਾਰ ਕੀਤਾ ਗਿਆ ਉਹਦੇ ਵਿੱਚ ਅਸਹਿਯੋਗ ਅੰਦੋਲਨ ਦਾ ਪ੍ਰੋਗਰਾਮ ਦਾ। ਜਨਤਾ ਤੱਕ ਪਹੁੰਚਾਉਣ ਲਈ ਮਹਾਤਮਾ ਗਾਂਧੀ ਅਤੇ ਮੁਸਲਮਾਨ ਨੇਤਾ ਡਾਕਟਰ ਅੰਸਾਰੀ, ਮੌਲਾਨਾ ਅਬੁਲ ਕਲਾਮ ਆਜ਼ਾਦ ਅਤੇ ਅਲੀ ਬੰਧੂਆਂ ਨੇ ਸਾਰੇ ਦੇਸ਼ ਦਾ ਦੌਰਾ ਕੀਤਾ, ਜਿਸ ਕਰਕੇ ਇਹ ਅੰਦੋਲਨ ਬਹੁਤ ਜਲਦੀ ਜਿਹੜੇ ਜ਼ੋਰ ਫੜਨ ਲੱਗਿਆ। ਅੱਗੇ ਜਨਤਾ ਦਾ ਸਮਰਥਨ। ਹਾਂਜੀ, ਅਸਹਿਯੋਗ ਅੰਦੋਲਨ ਦੇ ਪ੍ਰੋਗਰਾਮ ਦਾ ਜਨਤਾ ਨੇ ਖੁੱਲ੍ਹੇ ਦਿਲ ਨਾਲ ਸਵਾਗਤ ਕੀਤਾ। ਅਣਗਿਣਤ ਲੋਕਾਂ ਨੇ ਚਰਖਾ ਕੱਤਣਾ ਸ਼ੁਰੂ ਕੀਤਾ, ਮਤਲਬ ਕਿ ਇੰਡੀਆ ਦੀਆਂ ਚੀਜ਼ਾਂ, ਖੁਦ ਹੀ ਦੇਸ਼ ਦੀਆਂ ਚੀਜ਼ਾਂ ਬਣਾ ਕੇ ਉਹਨਾਂ ਦਾ ਇਸਤੇਮਾਲ ਕਰਨਾ ਸ਼ੁਰੂ ਕੀਤਾ ਅਤੇ ਵਿਦੇਸ਼ੀਆਂ ਦਾ ਬਾਈਕਾਟ।
ਤੇ ਕਿੰਨੇ ਲੋਕਾਂ ਨੇ ਆਪਣੇ ਬੱਚਿਆਂ ਨੂੰ ਸਰਕਾਰੀ ਮਾਨਤਾ ਪ੍ਰਾਪਤ ਸਕੂਲਾਂ ਵਿੱਚ ਭੇਜਣਾ ਬੰਦ ਕਰਤਾ। ਪੰਡਿਤ ਮੋਤੀ ਲਾਲ ਨਹਿਰੂ, ਜਵਾਹਰ ਲਾਲ ਨਹਿਰੂ, ਵੱਲਭ ਭਾਈ ਪਟੇਲ, ਲਾਲਾ ਲਾਜਪਤ ਰਾਏ, ਇਹਨਾਂ ਪ੍ਰਸਿੱਧ ਵਕੀਲਾਂ ਨੇ ਗਾਂਧੀ ਜੀ ਦੀ ਪੁਕਾਰ 'ਤੇ ਵਕਾਲਤ ਕਰਨੀ ਛੱਡ ਦਿੱਤੀ ਅਤੇ ਅਸਹਿਯੋਗ ਅੰਦੋਲਨ ਦੇ ਵਿੱਚ ਭਾਗ ਲਿਆ। ਇਹ 'ਚ ਵੀ ਪਹਿਲਾਂ ਹੈਡਿੰਗ ਯਾਦ ਕਰ ਸਕਦੇ ਹੋ, ਠੀਕ ਹੈ, ਤੁਸੀਂ ਇਹਨੂੰ ਪੈਰੇ 'ਚ ਵੀ ਲਿਖ ਸਕਦੇ ਹੋ। ਅੱਗੇ ਆ ਜਾਊਗਾ ਰਾਸ਼ਟਰੀ ਸਿੱਖਿਅਕ ਸੰਸਥਾਵਾਂ ਦਾ ਉਦੇ ਜਾਂ ਉਥਾਨ। ਅਸਹਿਯੋਗ ਅੰਦੋਲਨ ਦੇ ਪ੍ਰੋਗਰਾਮ ਦੇ ਅਨੁਸਾਰ ਜਨਤਾ ਨੇ ਸਰਕਾਰੀ ਸਕੂਲਾਂ ਦਾ ਬਾਈਕਾਟ ਕਰਕੇ ਅਤੇ ਅਨੇਕਾਂ ਰਾਸ਼ਟਰੀ ਸਕੂਲਾਂ ਦੀ ਸਥਾਪਨਾ ਕੀਤੀ। ਮਤਲਬ ਕਿ ਰਾਸ਼ਟਰੀ ਸਕੂਲ, ਇੰਡੀਆ ਦੇ ਹੀ ਸਕੂਲ ਜਿਹੜੇ ਕਿ ਆਪਣੇ ਰਾਸ਼ਟਰੀ ਸਕੂਲ ਬਣਾਏ, ਸਵਦੇਸ਼ੀ ਸਕੂਲ ਬਣਾਏ। ਗੁਜਰਾਤ ਵਿਦਿਆਪੀਠ, ਬਨਾਰਸ ਵਿਦਿਆਪੀਠ, ਕਾਂਸ਼ੀ ਵਿਦਿਆਪੀਠ, ਨੈਸ਼ਨਲ ਮੁਸਲਿਮ ਯੂਨੀਵਰਸਿਟੀ ਅਲੀਗੜ੍ਹ, ਜਾਮਿਆ ਮਿਲਿਆ ਦਿੱਲੀ, ਠੀਕ ਹੈ, ਨੈਸ਼ਨਲ ਕਾਲਜ ਲਾਹੌਰ, ਇਹ ਸਥਾਪਿਤ ਕੀਤੀ। ਬ੍ਰਿਟਿਸ਼ ਵਾਲੇ 'ਚ ਜਾਣਾ ਬੰਦ ਕੀਤਾ। ਅੱਗੇ ਵਿਦੇਸ਼ੀ ਕੱਪੜਿਆਂ ਦੀ ਹੋਲੀ, ਠੀਕ ਹੈ, ਹਾਂਜੀ, ਮਤਲਬ ਕਿ ਬਰਨਿੰਗ, ਵਿਦੇਸ਼ੀ ਕੱਪੜੇ ਸੀ ਜਿਹੜੇ, ਉਹਨਾਂ ਨੂੰ ਜਲਾਤਾ। ਅੰਦੋਲਨ ਦੇ ਨੇਤਾਵਾਂ ਨੇ ਸਥਾਨਾਂ ਸਥਾਨਾਂ ਦਾ ਦੌਰਾ ਕਰਕੇ ਜਨਤਾ ਨੂੰ ਵਿਦੇਸ਼ੀ ਕੱਪੜਿਆਂ ਦਾ ਬਾਈਕਾਟ ਕਰਨ ਲਈ ਕਿਹਾ ਅਤੇ ਜਨਤਾ ਵਿੱਚ ਸਵਦੇਸ਼ੀ ਕੱਪੜਿਆਂ ਦਾ ਪ੍ਰਚਾਰ ਕੀਤਾ, ਮਤਲਬ ਕਿ ਦੇਸ਼ ਦੇ ਹੀ ਬਣੇ ਹੋਏ ਕੱਪੜੇ ਪਾਏ ਜਾਣ, ਖਾਦੀ, ਵਿਦੇਸ਼ੀਆਂ ਦਾ ਤਿਆਗ ਕਰੋ, ਅਤੇ ਉਹਨਾਂ ਦੀ ਹੌਲੀ ਜਲਾਈ, ਮਤਲਬ ਕਿ ਉਹਨਾਂ ਨੂੰ ਜਲਾ ਦਿੱਤਾ ਗਿਆ। ਅੱਗੇ ਆ ਜਾਊਗਾ ਖਿਤਾਬਾਂ ਦਾ ਤਿਆਗ, ਟਾਈਟਲਸ। ਭਾਰਤੀਆਂ ਨੂੰ ਖੁਸ਼ ਕਰਨ ਲਈ ਬ੍ਰਿਟਿਸ਼ ਸਰਕਾਰ ਨੇ ਉਹਨਾਂ ਨੂੰ ਸਰ ਤੇ ਰਾਏ ਬਹਾਦਰ ਇਹ ਟਾਈਟਲ ਦਿੱਤੇ ਹੋਏ ਸੀ। ਤਾਂ ਰਵਿੰਦਰਨਾਥ ਟੈਗੋਰ ਨੇ ਸਰ ਦਾ ਖਿਤਾਬ ਅਤੇ ਮਹਾਤਮਾ ਗਾਂਧੀ ਜੀ ਨੇ ਕੇਸਰੇ ਹਿੰਦ ਦਾ ਖਿਤਾਬ ਤਿਆਗਤਾ ਅਤੇ ਬਾਕੀ ਲੋਕਾਂ ਦਾ ਮਾਰਗਦਰਸ਼ਨ ਕੀਤਾ। ਅੱਗੇ ਆ ਜਾਊਗਾ ਪ੍ਰਿੰਸ ਆਫ ਵੇਲਸ the boycott. ਹਾਂਜੀ, ਨਵੰਬਰ 1921 ਈਸਵੀ ਵਿੱਚ ਜਦ ਪ੍ਰਿੰਸ ਆਫ ਵੇਲਸ ਭਾਰਤ ਆਏ ਤਾਂ ਕਾਂਗਰਸੀ ਨੇਤਾਵਾਂ ਨੇ ਸਾਰੇ ਸਥਾਨਾਂ 'ਤੇ ਕਾਲੀਆਂ ਝੰਡੀਆਂ ਦਿਖਾ ਕੇ ਉਹਨਾਂ ਦਾ ਵਿਰੋਧ ਕੀਤਾ, ਮਤਲਬ ਕਿ ਉਹਨਾਂ ਦਾ ਸਵਾਗਤ ਕੀਤਾ ਕਾਲੀਆਂ ਝੰਡੀਆਂ ਨਾਲ, ਵਿਰੋਧ ਹੋ ਗਿਆ ਇਹ। ਅਤੇ ਭਾਰਤ ਦੇ ਕੋਨੇ-ਕੋਨੇ ਦੇ ਵਿੱਚ ਹੜਤਾਲਾਂ ਕੀਤੀਆਂ ਗਈਆਂ। ਇਲਾਹਾਬਾਦ ਵਿੱਚ ਪੰਡਿਤ ਜਵਾਹਰ ਨਹਿਰੂ ਨੇ ਇਹ ਕੰਮ ਪੂਰਾ ਕੀਤਾ ਅਤੇ ਜਨਤਾ ਦੇ ਅਪਾਰ ਉਤਸ਼ਾਹ ਅਤੇ ਜੋਸ਼ ਨੂੰ ਦੇਖ ਕੇ ਸਰਕਾਰ ਘਬਰਾ ਗਈ ਅਤੇ ਉਸਨੇ ਗਾਂਧੀ ਜੀ ਦੇ ਇਲਾਵਾ ਸਾਰੇ ਨੇਤਾਵਾਂ ਨੂੰ ਕੈਦ ਕਰ ਲਿਆ ਗਿਆ, ਜੇਲ੍ਹ ਵਿੱਚ ਸੁੱਟਤਾ ਅਤੇ ਨੇਤਾਵਾਂ ਦੇ ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਜੇਲ੍ਹ ਵਿੱਚ ਜਾਣ ਲੱਗੇ। ਪੰਡਿਤ ਜਵਾਹਰ ਨਹਿਰੂ ਦੇ ਅਨੁਸਾਰ ਅਜਿਹੀਆਂ ਕੁਛ ਆਪਾਂ ਨੂੰ ਉਦਾਹਰਨਾਂ ਮਿਲਦੀਆਂ ਨੇ ਕਿ ਕੁਝ ਸਰਕਾਰੀ ਕਲਰਕ ਜੋ ਸ਼ਾਮ ਨੂੰ ਦਫ਼ਤਰ ਤੋਂ ਘਰ ਵਾਪਸ ਆ ਰਹੇ ਸੀ, ਇਸ ਜੋਸ਼ ਦੇ ਵਿੱਚ ਚੱਲਦੇ ਗਏ, ਉਹ ਘਰ ਦੀ ਬਜਾਏ ਜੇਲ੍ਹ ਜਾ ਪਹੁੰਚੇ ਅਤੇ ਨੌਜਵਾਨ ਅਤੇ ਬੱਚੇ ਪੁਲਿਸ ਦੀਆਂ ਗੱਡੀਆਂ ਦੇ ਅੰਦਰ ਵੜ ਜਾਂਦੇ ਸਨ ਅਤੇ ਬਾਹਰ ਨਿਕਲਣ ਤੋਂ ਇਨਕਾਰ ਕਰ ਦਿੰਦੇ ਸੀ। ਹਾਂਜੀ, ਅੱਗੇ ਇਹ ਜਿਹੜਾ ਅੰਦੋਲਨ ਨੂੰ ਮੁਲਤਵੀ ਕਿਉਂ ਕੀਤਾ ਗਿਆ, ਕਿਉਂ ਇਹਨੂੰ ਸਸਪੈਂਸ ਕਰਨਾ ਪੈ ਗਿਆ, ਠੀਕ ਹੈ, ਕੀ ਰੀਜ਼ਨ ਸੀ, ਕਿਉਂ ਪੋਸਟਪੋਨ ਕਰਤੇ ਇਹਨੂੰ? ਹਾਂਜੀ, ਜਿਸ ਸਮੇਂ ਅਸਹਿਯੋਗ ਨਾ ਮਿਲਵਰਤਨ ਅੰਦੋਲਨ ਆਪਣੇ ਪੂਰੇ ਸਿਖਰ 'ਤੇ ਸੀ, ਉਦੋਂ ਹੀ ਚੌਰੀ ਚੌਰਾ ਨਾਂ ਦੇ ਸਥਾਨ 'ਤੇ ਘਟਨਾ ਵਾਪਰ ਜਾਂਦੀ ਆ, ਤਾਂ ਜਿਹੜਾ ਅਸਹਿਯੋਗ ਅੰਦੋਲਨ ਰੋਕਣ ਦਾ ਫੈਸਲਾ ਲਿਆ ਜਾਂਦਾ। ਇਹ ਘਟਨਾ ਕੀ ਸੀ ਕਿ 5 ਫਰਵਰੀ 1922 ਈਸਵੀ ਦੇ ਵਿੱਚ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਗੋਰਖਪੁਰ ਦਾ ਪਿੰਡ ਸੀ ਇੱਕ ਚੋਰੀ ਚੋਰਾ, ਜਿਹਦੇ ਵਿੱਚ 3000 ਕਿਸਾਨ ਇੱਕ ਪ੍ਰਦਰਸ਼ਨ ਦੇ ਵਿੱਚ ਹਿੱਸਾ ਲੈ ਰਹੇ ਸੀ। ਤਾਂ ਕੁਝ ਪੁਲਿਸ ਵਾਲਿਆਂ ਨੇ ਪ੍ਰਦਰਸ਼ਨਕਾਰੀਆਂ 'ਤੇ ਗੋਲੀਆਂ ਚਲਾਤੀਆਂ ਅਤੇ ਉਹਨਾਂ ਨੂੰ ਡਰਾਉਣ ਦਾ ਯਤਨ ਕੀਤਾ। ਤਾਂ ਇਸ ਦੇ ਦੌਰਾਨ ਅੰਦੋਲਨਕਾਰੀ ਜਿਹੜੇ ਭੜਕ ਗਏ ਅਤੇ ਉਹਨਾਂ ਨੇ ਗੁੱਸੇ ਵਿੱਚ ਆ ਕੇ ਪੁਲਿਸ ਥਾਣੇ 'ਤੇ ਹਮਲਾ ਕਰਕੇ ਉਹਨੂੰ ਅੱਗ ਲਗਾਤੀ, ਜਿਸ ਕਰਕੇ 22 ਪੁਲਿਸ ਕਰਮਚਾਰੀਆਂ ਦੀ ਮੌਤ ਹੋ ਗਈ। ਅਤੇ ਗਾਂਧੀ ਜੀ ਨੂੰ ਇਸ ਘਟਨਾ ਤੋਂ ਬਹੁਤ ਦੁੱਖ ਹੋਇਆ, ਕਿਉਂਕਿ ਗਾਂਧੀ ਜੀ ਜਿਹੜੇ ਕਿ ਹਿੰਸਾ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ ਸੀ, ਉਹ ਹਿੰਸਾਤਮਕ ਨੀਤੀ ਦੇ ਵਿੱਚ ਬਿਲੀਵ ਕਰਦੇ ਸੀ ਅਤੇ ਉਹਨਾਂ ਨੂੰ ਡਰ ਸੀ ਕਿ ਇਸ ਕਾਰਨ ਅੰਦੋਲਨ ਨੇ ਜਿਹੜੇ ਕਿ ਇੱਕ ਹਿੰਸਕ ਮੋੜ ਲੈ ਸਕਦਾ, ਠੀਕ ਹੈ, ਅਤੇ ਉਹ ਹਿੰਸਾਵਾਦੀ ਸੀ, ਅਹਿੰਸਾਵਾਦੀ, ਠੀਕ ਹੈ। ਜਿਸ ਕਰਕੇ 12 ਫਰਵਰੀ 1922 ਨੂੰ ਬਾਰਦੋਲੀ ਗੁਜਰਾਤ ਦੇ ਵਿੱਚ ਮਹਾਤਮਾ ਗਾਂਧੀ ਨੇ ਅਸਹਿਯੋਗ ਅੰਦੋਲਨ ਸਥਗਿਤ ਕਰਨ ਦੀ ਘੋਸ਼ਣਾ ਕੀਤੀ। ਅਤੇ ਇਸ ਅੰਦੋਲਨ ਨੂੰ ਸਥਗਿਤ ਕਰਨ ਦੇ ਫੈਸਲੇ ਦੀ ਸੁਭਾਸ਼ ਚੰਦਰ ਬੋਸ, ਜਵਾਹਰ ਲਾਲ ਨਹਿਰੂ, ਲਾਲਾ ਲਾਜਪਤ ਰਾਏ ਅਤੇ ਹੋਰ ਨੌਜਵਾਨ ਰਾਸ਼ਟਰਵਾਦੀ ਨੇ ਸਖਤ ਆਲੋਚਨਾ ਕੀਤੀ। ਅਤੇ ਇਸ ਕਾਰਨ ਮਹਾਤਮਾ ਗਾਂਧੀ ਦੀ ਲੋਕਪ੍ਰਿਅਤਾ ਵਿੱਚ ਕੁਝ ਕਮੀ ਆ ਗਈ, ਜਿਹਦਾ ਲਾਭ ਉਠਾ ਕੇ 10 ਮਾਰਚ 1922 ਈਸਵੀ ਨੂੰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਦੇਸ਼ ਧਰੋਹੀ ਦਾ ਉਹਨਾਂ 'ਤੇ ਮੁਕੱਦਮਾ ਚਲਾ ਕੇ 6 ਸਾਲ ਦੀ ਉਹਨਾਂ ਨੂੰ ਸਜ਼ਾ ਦਿੱਤੀ ਗਈ। ਬਾਅਦ ਦੇ ਵਿੱਚ 2 ਸਾਲ ਬਾਅਦ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ। ਅੱਗੇ ਤੁਸੀਂ ਇਹ ਕੋਟੇਸ਼ਨ ਵੀ ਯਾਦ ਕਰ ਸਕਦੇ ਹੋ। ਹਾਂਜੀ, ਹੁਣ ਇਹਦਾ ਮਹੱਤਵ ਕੀ ਹੋਇਆ, ਕੀ ਇੰਪੋਰਟੈਂਸ ਨਿਕਲੀ ਇਹਦੀਆਂ ਜਾਂ ਕੀ ਸਿਗਨੀਫਿਕੈਂਸ ਸੀ? ਪਹਿਲਾਂ ਤਾਂ ਕੀ ਹੋ ਗਿਆ, ਜਨ ਅੰਦੋਲਨ ਦਾ ਸ਼੍ਰੀ ਗਣੇਸ਼। ਅਸਹਿਯੋਗ ਅੰਦੋਲਨ ਦੇ ਕਾਰਨ ਕਾਂਗਰਸ ਦੀ ਨੀਤੀ ਦੇ ਵਿੱਚ ਚੇਂਜ ਆਉਂਦਾ, ਪਰਿਵਰਤਨ ਆਇਆ। ਅਜੇ ਤੱਕ ਕਾਂਗਰਸ ਪ੍ਰਾਰਥਨਾ ਪੱਤਰ ਭੇਜ ਕੇ ਸਰਕਾਰ ਦਾ ਵਿਰੋਧ ਕਰ ਰਹੀ ਸੀ, ਪਰੰਤੂ ਹੁਣ ਕਾਂਗਰਸ ਨੇ ਪਹਿਲੀ ਵਾਰੀ ਜਦੋਂ ਜਨ ਅੰਦੋਲਨ ਦਾ ਆਸਰਾ ਲਿਆ ਤਾਂ ਸਿੱਟੇ ਵਜੋਂ ਬ੍ਰਿਟਿਸ਼ ਸਰਕਾਰ ਅਤੇ ਭਾਰਤੀ ਰਾਸ਼ਟਰੀ ਕਾਂਗਰਸ ਦੇ ਵਿੱਚ ਸਿੱਧੀ ਸਿੱਧੀ ਟੱਕਰ ਹੋਣ ਲੱਗੀ, ਠੀਕ ਹੈ। ਮਤਲਬ ਕਿ ਜਨ ਅੰਦੋਲਨ ਦਾ ਸ਼੍ਰੀ ਗਣੇਸ਼ ਹੋ ਗਿਆ, ਸ਼ੁਰੂ ਹੋਣ ਲੱਗ ਗਈ। ਅੱਗੇ ਦੇਸ਼ ਦੇ ਵਿੱਚ ਅੰਦੋਲਨ ਦੀ ਵਿਆਪਕਤਾ। ਹਾਂਜੀ, ਅਸਹਿਯੋਗ ਅੰਦੋਲਨ ਦੇ ਨੇਤਾਵਾਂ ਦੇ ਯਤਨਾਂ ਨਾਲ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਅੰਦੋਲਨ ਦਾ ਪ੍ਰਚਾਰ ਹੋਇਆ ਅਤੇ ਮਹਾਤਮਾ ਗਾਂਧੀ ਜੀ ਨੇ ਸਵਰਾਜ ਦੇ ਲਈ ਲੜੀ ਜਾਣ ਵਾਲੀ ਲੜਾਈ ਨੂੰ ਪਿੰਡ-ਪਿੰਡ, ਘਰ-ਘਰ ਤੱਕ ਪਹੁੰਚਾ ਤਾ ਅਤੇ ਦੇਸ਼ ਦੇ ਇਤਿਹਾਸ ਵਿੱਚ ਪਹਿਲੀ ਵਾਰ ਇਹ ਇੱਕ ਅਤਿਅੰਤ ਵੱਡੇ ਰੂਪ ਦੇ ਵਿੱਚ ਫੈਲਣ ਵਾਲਾ ਜਿਹੜਾ ਅੰਦੋਲਨ ਸੀ। ਅਤੇ ਪਹਿਲੀ ਵਾਰੀ ਜਨਤਾ ਵਿੱਚ ਇੰਨਾ ਜ਼ਿਆਦਾ ਉਤਸ਼ਾਹ, ਇੰਨੀ ਖੁਸ਼ੀ, ਇੰਨੀ ਸਫੁਰਤੀ ਜਾਗੀ ਕਿ ਸਾਰੇ ਦੇਸ਼ ਦੇ ਲੋਕਾਂ ਨੇ ਜਿਹੜੇ ਕਿ ਇਸ ਅੰਦੋਲਨ ਦੇ ਲਈ ਪ੍ਰਾਣ ਤਿਆਗਣ ਲਈ ਵੀ ਤਿਆਰ ਹੋ ਗਏ ਸੀ, ਮਤਲਬ ਕਿ ਵੱਧ ਚੜ੍ਹ ਕੇ ਹਿੱਸਾ ਲਿਆ। ਅਤੇ ਇਸ ਅੰਦੋਲਨ ਦੀ ਇੰਨੀ ਜ਼ਿਆਦਾ ਵਿਆਪਕਤਾ ਹੋਣ ਕਰਕੇ ਵੱਧ ਅੱਗੇ ਜਿਹੜਾ ਕਿ ਜਿਵੇਂ ਅਸਹਿਯੋਗ ਅੰਦੋਲਨ ਸੀ, ਫਿਰ ਸਿਵਲ ਨਾਫਰਮਾਨੀ ਅੰਦੋਲਨ, ਫਿਰ ਐਵੇਂ ਭਾਰਤ ਛੱਡੋ ਅੰਦੋਲਨ, ਇਹ ਅੱਗੇ ਸਾਰੇ ਸਾਰੇ ਮਤਲਬ ਕਿ ਇੱਕ ਜਾਗਰਤੀ ਪੈਦਾ ਹੋ ਗਈ ਸੁਤੰਤਰਤਾ ਲਈ, ਸਵਰਾਜ ਪ੍ਰਾਪਤੀ ਲਈ। ਅੱਗੇ ਹੈ ਭਾਰਤੀਆਂ ਵਿੱਚ ਨਿਡਰਤਾ ਦਾ ਜਨਮ। ਹਾਂਜੀ, ਅਜੇ ਤੱਕ ਭਾਰਤ ਦੀ ਜਨਤਾ ਜੇਲ੍ਹ ਨੂੰ ਹਊਆ ਸਮਝਦੀ ਸੀ, ਠੀਕ ਹੈ, ਤਾਂ ਸਰਕਾਰ ਦੀ ਆਲੋਚਨਾ ਕਰਨਾ ਇੱਕ ਅਪਰਾਧ ਸਮਝਦੇ ਸੀ। ਪਰੰਤੂ ਜਦੋਂ ਅਸਹਿਯੋਗ ਅੰਦੋਲਨ ਦੇ ਵਿੱਚ ਉਹਨਾਂ ਨੇ ਭਾਗ ਲਿਆ, ਉਹਨਾਂ ਦੇ ਵਿੱਚ ਨਿਡਰਤਾ ਪੈਦਾ ਹੋ ਗਈ, ਠੀਕ ਹੈ, ਉਹ ਬਰੇਵ ਹੋ ਗਏ, ਫੀਅਰਲੈਸ। ਪਰੰਤੂ ਜਦੋਂ ਉਹਨਾਂ ਨੇ ਅੰਦੋਲਨ ਦੇ ਵਿੱਚ ਭਾਗ ਲਿਆ ਤਾਂ ਉਹ ਨਿਡਰ ਬਣ ਗਏ, ਠੀਕ ਹੈ, ਅਤੇ ਉਹਨਾਂ ਦਾ ਜਿਹੜਾ ਡਰ ਸੀ ਉਹ ਖਤਮ ਹੋ ਗਿਆ।
ਅਤੇ ਦੇਸ਼ ਦੀ ਖਾਤਰ ਜੇਲ੍ਹ ਜਾਣਾ ਉਹ ਆਦਰ ਅਤੇ ਇੱਕ ਗੌਰਵ, ਇੱਕ ਪ੍ਰਾਊਡ ਫੀਲ ਕਰਨ ਲੱਗੇ, ਠੀਕ ਹੈ। ਅਤੇ ਇਹ ਇੱਕ ਬਹੁਤ ਵੱਡੀ ਮਹੱਤਤਾ ਸੀ ਕਿ ਫਿਰ ਜਿਹੜੇ ਦੇਸ਼ ਵਾਸੀਆਂ ਨੇ ਵੱਧ ਤੋਂ ਵੱਧ ਚੜ੍ਹ ਕੇ ਜਿਹੜਾ ਕਿ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਹਿੱਸਾ ਪਾਇਆ। ਅੱਗੇ ਸਵਰਾਜ ਦੇ ਮਾਰਗ ਦੇ ਵਿੱਚ ਸਫਲਤਾ। ਹਾਂਜੀ, ਅਜੇ ਤੱਕ ਬ੍ਰਿਟਿਸ਼ ਸਰਕਾਰ ਭਾਰਤੀ ਜਨਤਾ ਨੂੰ ਜ਼ਬਰਦਸਤੀ ਦਬਾ ਦਿੰਦੀ ਸੀ, ਪਰੰਤੂ ਹੁਣ ਸਰਕਾਰ ਇਹ ਮਹਿਸੂਸ ਕਰਨ ਲੱਗੀ ਸੀ ਕਿ ਭਾਰਤੀਆਂ ਦੇ ਵਿੱਚ ਰਾਸ਼ਟਰੀ ਚੇਤਨਤਾ ਜਿਹੜੀ ਵੱਧ ਰਹੀ ਆ, ਇਹਨੂੰ ਜ਼ਿਆਦਾ ਨਹੀਂ ਦਬਾਇਆ ਜਾ ਸਕਦਾ, ਜਿਸ ਕਰਕੇ ਸਵਰਾਜ ਦਾ ਜਿਹੜਾ ਸੁਪਨਾ ਸੀ ਉਹ ਨੇੜੇ ਆਉਂਦਾ ਦਿਖਾਈ ਦੇਣ ਲੱਗਿਆ। ਪਹਿਲਾਂ ਇਹਦੇ ਵੀ ਹੈਡਿੰਗ ਯਾਦ ਕਰ ਲੈਣੇ ਨੇ ਸਾਰੇ। ਅੱਗੇ ਸਵਦੇਸ਼ੀ ਵਸਤੂਆਂ ਨਾਲ ਪ੍ਰੇਮ। ਜਿਹੜੇ ਦੇਸ਼ ਦੀਆਂ ਚੀਜ਼ਾਂ ਬਣੀਆਂ ਹੋਈਆਂ ਸੀ, ਲੋਕਾਂ ਨੇ ਉਹਨਾਂ ਨੂੰ ਵੱਧ ਤੋਂ ਵੱਧ ਵਰਤਣਾ ਸ਼ੁਰੂ ਕਰਤਾ, ਤਾਂ ਦੇਸ਼ ਦੀਆਂ ਵਸਤੂਆਂ ਨਾਲ ਉਹਨਾਂ ਨੂੰ ਪ੍ਰੇਮ ਹੋਇਆ, ਵਿਦੇਸ਼ੀਆਂ ਨਾਲ ਜਿਹੜੇ ਕਿ ਉਹਨਾਂ ਦੀ ਨਫ਼ਰਤ ਵੱਧ ਗਈ, ਉਹਨਾਂ ਨੂੰ ਤਿਆਗਣਾ ਸ਼ੁਰੂ ਕਰਤਾ, ਠੀਕ ਹੈ। ਜਿਵੇਂ ਸਵਦੇਸ਼ੀ ਕੱਪੜੇ ਦੀ ਰੁਚੀ ਵੱਧ ਗਈ, ਰਾਸ਼ਟਰੀ ਸੰਸਥਾਵਾਂ, ਸਿੱਖਿਅਕ ਸੰਸਥਾਵਾਂ, ਠੀਕ ਹੈ, ਇਹ ਸਾਰਾ। ਅਤੇ ਇੱਕ ਕਈ ਵਾਰ ਇਹ ਆ ਜਾਂਦਾ ਕਿ ਇਹ ਅੰਦੋਲਨ, ਕੀ ਇਹ ਨਾ ਮਿਲਵਰਤਨ ਜਾਂ ਅਸਹਿਯੋਗ ਅੰਦੋਲਨ ਅਸਫਲ ਰਿਹਾ, ਤਾਂ ਇਹਦਾ ਕ੍ਰਿਟੀਸਿਜ਼ਮ ਹੁੰਦਾ, ਠੀਕ ਹੈ, ਵੀ ਇਹ ਇੱਕੋ ਦਮ ਅਚਾਨਕ ਹੈ ਜਿਹੜੀ ਕਿ ਵਾਪਸ ਲੈ ਲਿਆ ਗਿਆ, ਜਿਸ ਕਰਕੇ ਆਪਾਂ ਇਹਨੂੰ ਕਹਿ ਸਕਦੇ ਕਿ ਇਹ ਅਸਫਲ ਰਹਿ ਗਿਆ ਸੀ। Thanks.